ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜ਼ੀਆਂ ਸੂਈਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਆਜੋ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ ਜੀ? ਵਧੀਆ ਵਧੀਆ।
ਵਧੀਆ ਠੀਕ ਆ, ਤੂੰ ਦੱਸ।
ਨਾਮ ਤੇ ਐਡਰੈਸ ਬੋਲ।
ਨਾਮ ਗੋਰਾ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ ਵਿਧਾਤਾ ਰੋਡ ਤੇ ਆਪਣਾ ਘਰ ਆ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ।
ਹੂੰ ਮੋਬਾਈਲ ਸਤਾਸੀ ਦੋ ਅਠਾਸੀ ਜ਼ੀਰੋ ਤਰਤਾਲੀ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਪਲੂਣ ਸੂਈ ਆ, ਰਾਤ ਬਾਰਾਂ ਕੁ ਵਜੇ ਜੇਰ ਜੂਰ ਪੈ ਗਈ, ਬੱਚੀ ਦਿੱਤੀ ਆ ਮਗਰ, ਬੱਚੀ ਬਹੁਤ ਪਿਆਰੀ ਦਿੱਤੀ ਆ।
ਠੀਕ ਆ, ਬੱਚੀ ਬੜੀ ਕੁਆਲਿਟੀ ਵਾਲੀ ਆ।
ਹਾਂ, ਬਹੁਤ ਚੰਗੇ ਨਿੱਕਾ ਨਿੱਕਾ ਕੰਨ ਆ। ਹੂੰ
ਹਾਂ ਸਹੀ ਗੱਲ ਆ। ਬੱਚਾ ਬਈ ਬੱਚੀ ਨੂੰ ਜਨਮ ਦਿੱਤਾ, ਸੂਈ ਸਵਾਈ ਜੇਰ ਜੂਰ ਬਾਈ ਕਹਿੰਦਾ ਓਕੇ ਆ।
ਹੂੰ ਬਾਕੀ ਥਣ ਬਹੁਤ ਚੰਗਾ ਥਣ, ਹੱਥੀ ਚਵਾਈ ਹੈ।
ਥਣ ਬੜਾ ਚੰਗਾ ਲੱਗਿਆ ਨਾ ਬਈ, ਜਿਵੇਂ ਪਲੂਣ ਬਹੁਤ ਸੋਹਣਾ ਥਣ ਲੈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਵਿੱਥੀ ਤੇ।
ਹਾਂ, ਬਹੁਤ ਚੰਗਾ ਥਣ। ਹੂੰ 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 ਬੌਲਾ ਕੱਢਤਾ ਹੋਊਗਾ ਤਿੰਨ ਢਾਈ ਕਿਲੋ, ਉਨੀ ਫਿਰ ਬਣ ਗਈ ਆ ਹੁਣ।
ਕਿੰਨਾ ਬੋਲਾ ਕੱਢਿਆ ਫਿਰ? ਠੀਕ ਆ।
ਹੂੰ ਬੱਚੀ ਜਗ੍ਹਾ ਤੇ ਸੀ ਵਾਹਵਾ ਥੱਲੇ।
ਹੂੰ ਖੋਲ ਲਾ ਤੋਰ, ਖੋਲ ਲਾ ਤੋਰ ਕੇ ਦਿਖਾ ਦੇ।
ਹੂੰ
ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਸੂਈ ਸਵਾਈ।
ਹੂੰ ਬਾਕੀ ਚਾਰੂ ਬੜੀ ਆ, ਮੇਨ ਗੱਲ ਹੈ ਖਾਣ ਪੀਣ ਨੂੰ ਭੁੱਖ ਲੇਗਾ, ਲਾਈਟ ਭੱਜੀ ਤੇ ਆ, ਨਵਾ ਨੂੰ ਦੇਣੀਆਂ ਸੀ।
ਹਾਂ ਠੀਕ ਆ। ਹੂੰ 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 ਬੱਚਾ ਮਗਰ ਬੱਚੀ ਆ ਬਈ, ਤੇ ਥਣ ਬੜਾ ਕਮਾਲ ਦਾ।
ਹੂੰ
ਚਵਾਈ ਓਕੇ ਹੋਊ ਨਾ ਜਮਾ, ਇੱਕ ਨੰਬਰ ਆ, ਮੋਟੀ ਮੋਟੀ ਚਵਾਈ ਆ।
ਆ ਇੱਕ ਨੰਬਰ ਮੋਟਾ ਮੋਟਾ ਚੋਣ ਆ, ਜਿਵੇਂ ਦੂਜਣ ਦੂਜਣ ਵਰਗਾ ਥਾਣਾ ਦਾ।
ਆਰਡਰ ਦੇਖੋ, ਆਰਡਰ ਕਮਾਲ ਦਾ ਤਿਆਰ ਕਰਿਆ। ਸ਼ਾਮ ਤੱਕ ਆਰਡਰ ਦੀ ਕੁਆਲਿਟੀ ਆ ਜਿਹੜੀ ਹੋਰ ਵੀ ਵਧੀਆ ਤਿਆਰ ਕਰ ਲੂਗੀ।
ਬਾਕੀ ਆਏ ਆ ਡਾਕਟਰ, ਜਿਵੇਂ ਪਲੂਣ ਸੂਈ ਆ, ਇਹ ਤੋਂ ਦੁੱਗਣਾ ਥਾਣ ਹੋਰ ਬਣਾਊ ਕੱਢ ਕੇ।
ਹੂੰ ਹੂੰ ਸਹੀ ਗੱਲ ਆ।
ਹੂੰ
ਤੋਰਾ ਤਾਰਾ ਕਰਮ ਵਾਲੀ ਦਾ ਚੰਗਾ, ਆਰਡਰ ਕਮਾਲ ਦਾ ਤਿਆਰ ਕਰਿਆ, ਸੋਹਣਾ ਆਰਡਰ ਦੇਖ, ਨੇੜ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਕੀ ਮੁੱਲ ਆ ਬਈ ਇਹਦਾ?
ਦੇ ਦਾਂਗੇ ਡਾਕਟਰ ਮੁੱਲ ਤਾਂ ਕੋਈ ਮਰਜ਼ੀ ਬਾਹਟ ਦੇ ਦਾਂਗੇ।
ਠੀਕ ਆ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ।
ਹੂੰ
ਬਾਈ ਕਹਿੰਦਾ ਬਾਹਠ ਹਜ਼ਾਰ ਦੀ ਬਾੜਾ ਜਿਹੜੀ ਆਪਾਂ ਦੇ ਦਾਂਗੇ।
ਹੂੰ ਦੇ ਦਾਂ, ਚੰਗੀ ਆ ਬਾਕੀ।
ਬੱਚਾ ਮਗਰ ਬੱਚੀ, ਬੱਚੀ ਕੁਆਲਿਟੀ ਵਾਲੀ।
ਹੂੰ
ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਦੂਜੇ ਸੂਈ ਆ, ਇਹਨੂੰ ਹੋ ਗਏ ਤਿੰਨ ਦਿਨਾਂ ਚ ਸੂਈ ਨੂੰ।
ਕਦੋਂ ਸੂਈ ਹੈ ਬਈ?
ਇਹ ਇਹਦੇ ਬੱਚਾ ਦਿੱਤਾ ਮਗਰ, ਦੁੱਧ ਦੁੱਧ ਹੋਊਗਾ ਅਠਾਰਾਂ ਸਤਾਰਾਂ ਕਿਲੋ ਇੰਨਾ ਤਿਆਰ ਹੋਊ ਇਹਨਾਂ ਦਾ ਖੁੱਲ੍ਹਾ ਹੀ।
ਠੀਕ ਆ, ਬੱਚਾ ਕੀ ਹੈ ਬਈ? ਬੱਚਾ ਦਿੱਤਾ। ਤੇ ਕਿੰਨਾ ਕੁ ਬੋਲ ਹੁਣ? ਠੀਕ ਆ, ਖੋਲ ਲਾ ਬਈ, ਤੋਰ ਕੇ ਦਿਖਾ ਦੇ।
ਹੂੰ
ਫੇਸ ਚੰਗਾ, ਰੰਗ ਰੂਪ ਚੰਗਾ, ਆਰਡਰ ਕਮਾਲ ਦਾ, ਸੋਹਣਾ ਥਣ ਹਵਾਨਾ। ਚਵਾਈ ਕਿਵੇਂ ਆ?
ਇੱਕ ਨੰਬਰ ਮੋਟਾ ਟੋਲੂ ਪੰਪ ਵਾਲੀ ਚਵਾਈ ਆ।
ਇੱਕ ਨੰਬਰ। ਠੀਕ ਆ, ਮੋਟਾ ਥਣ ਲੈ, ਕਿਆ ਬਾਤ ਆ ਬਾਈ। ਹੂੰ ਚਵਾਈ ਚੂਈ ਤਾਂ ਬਾਈ ਕਹਿੰਦਾ ਟੁੱਲੂ ਪੰਪ ਹੀ ਆ। ਤੋਰਾ ਤਾਰਾ ਕਰਮ ਵਾਲੀ ਦਾ ਚੰਗਾ, ਆਰਡਰ ਕਮਾਲ ਦਾ, ਸੋਹਣਾ ਥਣ ਹਵਾਨਾ। ਬਾਈ ਕਿੰਨਾ ਦੁੱਧ ਦੇ ਦੂ ਐਸਟੀਮੇਟ?
ਪੱਚੀ ਦਾ ਦੇਊ ਡਾਕਟਰ, ਬਾਕੀ ਇਹਨਾਂ ਦਾ ਦੁੱਧ ਤਾਂ ਸੇਵਾ ਦੀ ਹੈ, ਤੀਹ ਵੀ ਦੇ ਸਕਦਾ।
ਹੂੰ ਸਹੀ ਗੱਲ ਆ।
ਜਿਵੇਂ ਗਰਮੀ ਪੱਚੀ ਛੱਬੀ ਕਿਲੋ ਬਹੁਤ ਆ, ਬਾਕੀ ਇਹਦੀ ਫੈਟ ਵੀ ਚੰਗੀ ਆਊਗੀ।
ਹੂੰ ਹਾਂ, ਫੈਟ ਫੁੱਲ ਹੋਣੀ ਹੈ, ਗਰਮੀ ਘੱਟ ਮਨੂੰ, ਜਾਤ ਬਰੀਡ ਫੁੱਲ ਚੰਗੀ ਆ, ਲੇਵਾ ਲੂਵਾ ਕਮਾਲ, ਨਾੜਾ ਨੂੜਾ ਫੁੱਲ ਆ।
ਹੂੰ ਹੂੰ ਹੂੰ
ਤੇ ਸੂਈ ਸਵਾਈ ਬੱਚਾ ਮਗਰ ਬੱਚਾ, ਬੱਚੇ ਬਹੁਤ ਚੰਗੇ ਪਾਉਂਦੀ ਹੈ ਨਾ।
ਹੂੰ ਇਹ ਬੱਚਾ ਹੋ ਜਾਏਗਾ।
ਹੂੰ ਠੀਕ ਆ, ਠੀਕ ਆ।
ਪਲੂਣ ਨੇ ਤਾਂ ਬੱਚੀ ਦਿੱਤੀ ਸੀ।
ਹੂੰ ਥਣ ਬਹੁਤ ਚੰਗਾ ਬਾਈ।
ਹੂੰ
ਤੇ ਮੁੱਲ ਕੀ ਹੈ ਫਿਰ ਇਹਦਾ?
ਮੁੱਲ ਕੁਛ ਮਰਜ਼ੀ ਕਰੀਏ, ਪਚਾਨਵੇਂ ਦੀ ਦੇਣੀ ਆ ਅਸੀਂ।
ਠੀਕ ਆ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ।
ਹੂੰ
ਬਾਈ ਕਹਿੰਦਾ ਪਚਾਨਵੇਂ ਹਜ਼ਾਰ ਦੀ ਵੜ ਦੇ ਦਾਂਗੇ।
ਹੂੰ
ਸੂਈ ਸਵਾਈ ਆ ਬਾਈ, ਕੱਦ ਵੱਡ, ਰੰਗ ਰੂਪ ਫੁੱਲ ਚੰਗਾ, ਠੰਡੀ ਸੀ ਲਾਉ।
ਬਹੁਤ ਜ਼ਿਆਦਾ ਬਰਫ ਹੋ ਗਈ, ਠੰਡੀ ਜਾਂਦੀ
ਠੀਕ ਆ, ਹੂੰ ਪੂਰੀ ਠੰਡੀ ਸੀਲ ਆ, ਜਿਵੇਂ ਮਰਜ਼ੀ ਲਾ ਚਲਾਈ ਚੱਲ, ਕੋਈ ਚੱਕਰ ਨਹੀਂ।
ਲੈ।
ਨਗ ਬਾਈ ਕੋਲੇ ਸੀਗੇ ਦੋ, ਦੋਨੇ ਦਿਖਾਤੇ।
ਹੂੰ ਹੂੰ
ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ।
ਹੂੰ।
ਧੰਨਵਾਦ।